ਵਜਨ ਘਟਾਉਣ ਲਈ ਜੇਕਰ ਤੁਸੀਂ ਵੀ ਗਰੀਨ ਟੀ ਪੀ ਪੀ ਕੇ ਅੱਕ ਗਏ ਹੋ ਤਾਂ ਇਹ homemade ਗਰੀਨ ਟੀ ਬਣਾ ਲਓ। ਬਹੁਤ ਵਧੀਆ, ਇਹਦਾ ਟੇਸਟ ਵੀ ਵਧੀਆ ਹੋਏਗਾ ਤੇ ਗੁਣਕਾਰੀ ਵੀ ਬਹੁਤ ਹੈ। ਜਿਹੜੀ ਬਾਜ਼ਾਰ ਵਾਲੀ ਗਰੀਨ ਟੀ ਲਿਆਉਣੇ ਆ, ਉਹਦੇ ਨਾਲੋਂ ਇਹ ਕਿਤੇ ਬਹੁਤ ਵਧੀਆ ਤੇ ਕਿਤੇ ਜਲਦੀ ਨਾਲ ਇਹ ਵਜਨ ਆ ਜਿਹੜਾ ਆਪਣਾ ਘੱਟ ਕਰਦੀ ਆ। ਇੱਕ ਆਪਾਂ ਜਿਹੜਾ ਦਾਲਚੀਨੀ ਦਾ ਟੁਕੜਾ ਲੈਣਾ ਤੇ ਆਪਾਂ ਇੱਕ ਸੇਬ ਲਿਆ, ਇਹਦੇ ਵਿੱਚੋਂ ਅੱਧਾ ਹੀ ਸੇਬ ਆਪਾਂ ਲੈਣਾ। ਇੱਕ ਸੇਬ ਨੂੰ ਦੋ ਵਾਰੀ ਤੁਸੀਂ ਯੂਜ਼ ਕਰ ਸਕਦੇ ਆ। ਅੱਧਾ ਸੇਬ ਵੀ ਬਹੁਤ ਆ। ਤੇ ਇਹਨੂੰ ਇਦਾਂ ਬਰੀਕ ਬਰੀਕ ਜਿਹੜਾ ਇਦਾਂ ਕੱਟ ਲੈਣਾ ਫਾੜੀਆਂ ਦੇ ਵਿੱਚ ਤੇ ਇਹਦਾ ਛਿਲਕਾ ਜਿਹੜਾ ਉਹ ਨਹੀਂ ਉਤਾਰਨਾ, ਛਿਲਕਾ ਵੀ ਇਹਨੂੰ ਨਾਲ ਹੀ ਰੱਖਣਾ। ਇਸ ਤਰ੍ਹਾਂ ਹੀ ਬਰੀਕ ਇਹਨੂੰ ਜਿਹੜਾ ਕੱਟ ਲੈਣਾ। ਇਹਦੇ ਨਾਲ ਬਹੁਤ ਤੇਜ਼ੀ ਨਾਲ ਜਿਹੜਾ ਆਪਣਾ ਪੇਟ ਦਾ ਵਜਨ ਆ ਉਹ ਘੱਟ ਹੁੰਦਾ ਤੇ ਇਹਦੇ ਨਾਲ ਪੇਟ ਆ ਜਿਹੜਾ ਲਗਾਤਾਰ ਸਾਫ਼ ਵੀ ਹੁੰਦਾ ਰਹਿੰਦਾ। ਜੇਕਰ ਆਪਣਾ ਪੇਟ ਸਾਫ਼ ਹੁੰਦਾ ਤਾਂ ਆਪਾਂ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ ਤੇ ਸਾਈਡਾਂ ਤੋਂ ਜਿਹੜਾ ਹਿੱਪ ਦਾ weight ਹੁੰਦਾ ਉਹ ਸਾਰਾ ਇਹਦੇ ਨਾਲ ਘੱਟ ਜਾਂਦਾ, ਕਿਉਂਕਿ ਆਪਣਾ ਜਦੋਂ ਪੇਟ ਚੰਗੀ ਤਰ੍ਹਾਂ ਸਾਫ਼ ਹੋਣ ਲੱਗਦੀ ਤੇ ਕਾਫੀ ਸਾਰੀਆਂ ਜਿਹੜੀਆਂ ਬਿਮਾਰੀਆਂ ਉਹ ਵੀ ਨਹੀਂ ਆਪਾਂ ਨੂੰ ਲੱਗਦੀਆਂ ਤੇ ਵਜਨ ਆ ਜਿਹੜਾ ਉਹ ਵੀ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਆਪਾਂ ਅਗਰ ਡਾਈਟ ਦਾ ਧਿਆਨ ਰੱਖ ਰਹੇ ਹਾਂ ਫਿਰ ਵੀ weight ਆ ਘੱਟ ਨਹੀਂ ਹੋ ਰਿਹਾ, ਤਾਂ ਤੁਸੀਂ ਇਹ ਜ਼ਰੂਰ ਆ ਜਿਹੜਾ ਟਰਾਈ ਕਰਨਾ। ਇੱਕ ਗਿਲਾਸ ਆ ਜਿਹੜਾ ਆਪਾਂ ਪਾਣੀ ਲਿਆ ਹੈਗਾ, ਸਾਫ਼ ਪਾਣੀ ਤੁਸੀਂ ਲੈਣਾ ਜਿਹੜਾ ਘਰ ਆਪਾਂ ਪੀਂਦੇ ਹੈਗੇ ਆ ਸਿੰਪਲ। ਇਸ ਤੋਂ ਬਾਅਦ ਆ ਜਿਹੜਾ ਇਹਨੂੰ ਕਿਸੇ ਛੋਟੇ ਬਰਤਨ ਦੇ ਵਿੱਚ ਇਸ ਤਰ੍ਹਾਂ ਪਾ ਲੈਣਾ। ਇਹ ਘਰੇ ਜਿਹੜੀ ਗਰੀਨ ਟੀ ਆਪਾਂ ਬਣਾਉਣ ਲੱਗੇ ਹਾਂ। ਤੇ ਹੁਣ ਜਿਹੜਾ ਦਾਲਚੀਨੀ ਦਾ ਟੁਕੜਾ, ਇਹਨੂੰ ਸਾਬਤਾ ਨਹੀਂ ਸੁੱਟਣਾ, ਇਹਨੂੰ ਇੱਦਾਂ ਬਰੀਕ ਬਰੀਕ ਜਿਹੜਾ ਤੋੜ ਕੇ ਤੇ ਉਹ ਇਸ ਪਾਣੀ ਦੇ ਵਿੱਚ ਆ ਜਿਹੜਾ ਪਾ ਲੈਣਾ। ਦਾਲਚੀਨੀ ਬਹੁਤ ਵਧੀਆ, ਤੁਸੀਂ ਇਹਦਾ ਪਾਊਡਰ ਬਣਾ ਕੇ ਦਹੀਂ 'ਚ ਵੀ ਪਾ ਸਕਦੇ ਹੋ, ਤੁਸੀਂ ਇਹਨੂੰ ਸਬਜ਼ੀ 'ਚ ਵੀ ਪਾ ਸਕਦੇ ਆ ਤੇ ਇਹ ਪਾਣੀ 'ਚ ਵੀ ਤੁਸੀਂ ਇਹਨੂੰ ਗਰੀਨ ਟੀ ਬਣਾਉਣ ਲਈ ਜਿਹੜਾ ਪਾਉਣਾ। ਤੇ ਫਿਰ ਜਿਹੜੇ ਸੇਬ ਦੇ ਟੁਕੜੇ ਆਪਾਂ ਕੱਟ ਕੇ ਰੱਖੇ ਸੀ, ਇਹਨੂੰ ਪਾ ਦੇਣਾ ਤੇ ਇਹਨੂੰ ਜਿਹੜਾ ਉਬਾਲ ਲੈਣਾ ਕੁਛ ਟਾਈਮ, ਤੇ ਇਹ ਗਰੀਨ ਟੀ ਨਾਲ ਉਹ ਵੀ ਬਹੁਤ ਵਧੀਆ ਬਣੇਗੀ ਤੇ ਇਹਦਾ ਟੇਸਟ ਹੈ ਜਿਹੜਾ ਉਹ ਵੀ ਬਹੁਤ ਵਧੀਆ ਹੋਏਗਾ, ਕਿਉਂਕਿ ਆਪਾਂ ਕਾਫੀ ਸਾਰੀਆਂ ਚੀਜ਼ਾਂ ਹੋਰ ਵੀ ਲੈਂਦੇ ਹਾਂ ਹੈ ਨਾ weight ਘਟਾਉਣ ਲਈ, ਪਰ ਇਹਦੇ ਵਿੱਚ ਨੁਕਸਾਨ ਕੋਈ ਨਹੀਂ ਹੈਗਾ। ਇਹ ਬਹੁਤ ਵਧੀਆ ਚੀਜ਼ ਹੈ ਤੇ ਇਹਦੇ ਫਾਇਦੇ ਹੀ ਫਾਇਦੇ ਹੈਗੇ ਆ। ਵੈਸੇ ਜਿਹੜੀ ਦਾਲਚੀਨੀ ਉਹ ਬਹੁਤ ਵਧੀਆ, ਇਹਦਾ ਤੁਸੀਂ ਪਾਣੀ ਵੀ ਲੈ ਸਕਦੇ ਆ ਤੇ ਪਾਊਡਰ ਬਣਾ ਕੇ ਇਹਨੂੰ ਖਾ ਸਕਦੇ ਹੋ ਤੇ ਇਹ ਜ਼ਰੂਰ ਆ ਜਿਹੜਾ ਲੇਡੀਜ਼ ਨੂੰ ਖਾਸ ਕਰਕੇ ਜਿਹੜਾ ਲੈਣਾ ਚਾਹੀਦਾ। ਹੁਣ ਇਹਨੂੰ 2 ਮਿੰਟ ਜਿਹੜਾ ਆਪਾਂ ਉਬਾਲਣਾ ਤੇ ਫਿਰ ਜਿਹੜਾ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ। ਬਿਲਕੁਲ ਹੀ homemade ਆ ਜਿਹੜੀ ਗਰੀਨ ਟੀ ਆਪਣੀ ਇਹ ਤਿਆਰ ਹੋ ਗਈ ਆ। ਬਹੁਤ ਹੀ ਟੇਸਟੀ ਹੈ। ਇਹਦੇ ਵਿੱਚ ਤੁਸੀਂ ਨਮਕ ਵੀ ਪਾ ਸਕਦੇ ਆ, ਜੇ ਤੁਸੀਂ ਚਾਹੋ ਥੋੜ੍ਹਾ ਜਿਹਾ ਕਾਲਾ ਨਮਕ, ਨਿੰਬੂ ਵੀ ਪਾ ਸਕਦੇ ਆ। ਵੈਸੇ ਹੀ ਇਹਦਾ ਟੇਸਟ ਆ ਜਿਹੜਾ ਬਹੁਤ ਵਧੀਆ ਤੇ ਬਹੁਤ ਗੁਣਕਾਰੀ।
ਇਹਦੇ ਨਾਲ ਆਲਸ ਨਹੀਂ ਆਉਂਦਾ, ਬਿਮਾਰੀਆਂ ਨਾਲ ਲੜਨ ਦੀ ਸਰੀਰ ਦੀ ਜਿਹੜੀ ਸ਼ਕਤੀ ਆ ਉਹ ਵੱਧ ਜਾਂਦੀ ਹੈ। ਬਹੁਤ ਵਧੀਆ ਚੀਜ਼।
ਵਜਨ ਘਟਾਉਣ ਲਈ ਜੇਕਰ ਤੁਸੀਂ ਵੀ ਗਰੀਨ ਟੀ ਪੀ ਪੀ ਕੇ ਅੱਕ ਗਏ ਹੋ ਤਾਂ ਇਹ homemade ਗਰੀਨ ਟੀ ਬਣਾ ਲਓ। ਬਹੁਤ ਵਧੀਆ, ਇਹਦਾ ਟੇਸਟ ਵੀ ਵਧੀਆ ਹੋਏਗਾ ਤੇ ਗੁਣਕਾਰੀ ਵੀ ਬਹੁਤ ਹੈ। ਜਿਹੜੀ ਬਾਜ਼ਾਰ ਵਾਲੀ ਗਰੀਨ ਟੀ ਲਿਆਉਣੇ ਆ, ਉਹਦੇ ਨਾਲੋਂ ਇਹ ਕਿਤੇ ਬਹੁਤ ਵਧੀਆ ਤੇ ਕਿਤੇ ਜਲਦੀ ਨਾਲ ਇਹ ਵਜਨ ਆ ਜਿਹੜਾ ਆਪਣਾ ਘੱਟ ਕਰਦੀ ਆ। ਇੱਕ ਆਪਾਂ ਜਿਹੜਾ ਦਾਲਚੀਨੀ ਦਾ ਟੁਕੜਾ ਲੈਣਾ ਤੇ ਆਪਾਂ ਇੱਕ ਸੇਬ ਲਿਆ, ਇਹਦੇ ਵਿੱਚੋਂ ਅੱਧਾ ਹੀ ਸੇਬ ਆਪਾਂ ਲੈਣਾ। ਇੱਕ ਸੇਬ ਨੂੰ ਦੋ ਵਾਰੀ ਤੁਸੀਂ ਯੂਜ਼ ਕਰ ਸਕਦੇ ਆ। ਅੱਧਾ ਸੇਬ ਵੀ ਬਹੁਤ ਆ। ਤੇ ਇਹਨੂੰ ਇੱਦਾਂ ਬਰੀਕ ਬਰੀਕ ਜਿਹੜਾ ਇੱਦਾਂ ਕੱਟ ਲੈਣਾ ਫਾੜੀਆਂ ਦੇ ਵਿੱਚ ਤੇ ਇਹਦਾ ਛਿਲਕਾ ਜਿਹੜਾ ਉਹ ਨਹੀਂ ਉਤਾਰਨਾ, ਛਿਲਕਾ ਵੀ ਇਹਨੂੰ ਨਾਲ ਹੀ ਰੱਖਣਾ। ਇਸ ਤਰ੍ਹਾਂ ਹੀ ਬਰੀਕ ਇਹਨੂੰ ਜਿਹੜਾ ਕੱਟ ਲੈਣਾ। ਇਹਦੇ ਨਾਲ ਬਹੁਤ ਤੇਜ਼ੀ ਨਾਲ ਜਿਹੜਾ ਆਪਣਾ ਪੇਟ ਦਾ ਵਜਨ ਆ ਉਹ ਘੱਟ ਹੁੰਦਾ ਤੇ ਇਹਦੇ ਨਾਲ ਪੇਟ ਆ ਜਿਹੜਾ ਲਗਾਤਾਰ ਸਾਫ਼ ਵੀ ਹੁੰਦਾ ਰਹਿੰਦਾ। ਜੇਕਰ ਆਪਣਾ ਪੇਟ ਸਾਫ਼ ਹੁੰਦਾ ਤਾਂ ਆਪਾਂ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ ਤੇ ਸਾਈਡਾਂ ਤੋਂ ਜਿਹੜਾ ਹਿੱਪ ਦਾ weight ਹੁੰਦਾ ਉਹ ਸਾਰਾ ਇਹਦੇ ਨਾਲ ਘੱਟ ਜਾਂਦਾ, ਕਿਉਂਕਿ ਆਪਣਾ ਜਦੋਂ ਪੇਟ ਚੰਗੀ ਤਰ੍ਹਾਂ ਸਾਫ਼ ਹੋਣ ਲੱਗਦੀ ਤੇ ਕਾਫੀ ਸਾਰੀਆਂ ਜਿਹੜੀਆਂ ਬਿਮਾਰੀਆਂ ਉਹ ਵੀ ਨਹੀਂ ਆਪਾਂ ਨੂੰ ਲੱਗਦੀਆਂ ਤੇ ਵਜ਼ਨ ਆ ਜਿਹੜਾ ਉਹ ਵੀ ਘਟਣਾ ਸ਼ੁਰੂ ਹੋ ਜਾਂਦਾ। ਕਿਉਂਕਿ ਆਪਾਂ ਅਗਰ ਡਾਈਟ ਦਾ ਧਿਆਨ ਰੱਖ ਰਹੇ ਹਾਂ, ਫਿਰ ਵੀ weight ਆ ਘੱਟ ਨਹੀਂ ਹੋ ਰਿਹਾ, ਤਾਂ ਤੁਸੀਂ ਇਹ ਜ਼ਰੂਰ ਆ ਜਿਹੜਾ ਟਰਾਈ ਕਰਨਾ। ਇੱਕ ਗਿਲਾਸ ਆ ਜਿਹੜਾ ਆਪਾਂ ਪਾਣੀ ਲਿਆ ਹੈਗਾ, ਸਾਫ਼ ਪਾਣੀ ਤੁਸੀਂ ਲੈਣਾ ਜਿਹੜਾ ਘਰ ਆਪਾਂ ਪੀਂਦੇ ਹੈਗੇ ਆ ਸਿੰਪਲ। ਇਸ ਤੋਂ ਬਾਅਦ ਆ ਜਿਹੜਾ ਇਹਨੂੰ ਕਿਸੇ ਛੋਟੇ ਬਰਤਨ ਦੇ ਵਿੱਚ ਇਸ ਤਰ੍ਹਾਂ ਪਾ ਲੈਣਾ। ਇਹ ਘਰੇ ਜਿਹੜੀ ਗਰੀਨ ਟੀ ਆਪਾਂ ਬਣਾਉਣ ਲੱਗੇ ਹਾਂ। ਤੇ ਹੁਣ ਜਿਹੜਾ ਦਾਲਚੀਨੀ ਦਾ ਟੁਕੜਾ, ਇਹਨੂੰ ਸਾਬਤਾ ਨਹੀਂ ਸੁੱਟਣਾ, ਇਹਨੂੰ ਇੱਦਾਂ ਬਰੀਕ ਬਰੀਕ ਜਿਹੜਾ ਤੋੜ ਕੇ ਤੇ ਉਹ ਇਸ ਪਾਣੀ ਦੇ ਵਿੱਚ ਆ ਜਿਹੜਾ ਪਾ ਲੈਣਾ। ਦਾਲਚੀਨੀ ਬਹੁਤ ਵਧੀਆ, ਤੁਸੀਂ ਇਹਦਾ ਪਾਊਡਰ ਬਣਾ ਕੇ ਦਹੀਂ 'ਚ ਵੀ ਪਾ ਸਕਦੇ ਹੋ, ਤੁਸੀਂ ਇਹਨੂੰ ਸਬਜ਼ੀ 'ਚ ਵੀ ਪਾ ਸਕਦੇ ਆ ਤੇ ਇਹ ਪਾਣੀ 'ਚ ਵੀ ਤੁਸੀਂ ਇਹਨੂੰ ਗਰੀਨ ਟੀ ਬਣਾਉਣ ਲਈ ਜਿਹੜਾ ਪਾਉਣਾ। ਤੇ ਫਿਰ ਜਿਹੜੇ ਸੇਬ ਦੇ ਟੁਕੜੇ ਆਪਾਂ ਕੱਟ ਕੇ ਰੱਖੇ ਸੀ, ਇਹਨੂੰ ਪਾ ਦੇਣਾ ਤੇ ਇਹਨੂੰ ਜਿਹੜਾ ਉਬਾਲ ਲੈਣਾ ਕੁਛ ਟਾਈਮ, ਤੇ ਇਹ ਗਰੀਨ ਟੀ ਨਾ ਉਹ ਵੀ ਬਹੁਤ ਵਧੀਆ ਬਣੇਗੀ ਤੇ ਇਹਦਾ ਟੇਸਟ ਹੈ ਜਿਹੜਾ ਉਹ ਵੀ ਬਹੁਤ ਵਧੀਆ ਹੋਏਗਾ। ਕਿਉਂਕਿ ਆਪਾਂ ਕਾਫੀ ਸਾਰੀਆਂ ਚੀਜ਼ਾਂ ਹੋਰ ਵੀ ਲੈਂਦੇ ਹਾਂ ਹੈ ਨਾ weight ਘਟਾਉਣ ਲਈ, ਪਰ ਇਹਦੇ ਵਿੱਚ ਨੁਕਸਾਨ ਕੋਈ ਨਹੀਂ ਹੈਗਾ। ਇਹ ਬਹੁਤ ਵਧੀਆ ਚੀਜ਼ ਹੈ ਤੇ ਇਹਦੇ ਫਾਇਦੇ ਹੀ ਫਾਇਦੇ ਹੈਗੇ ਆ। ਵੈਸੇ ਜਿਹੜੀ ਦਾਲਚੀਨੀ ਉਹ ਬਹੁਤ ਵਧੀਆ, ਇਹਦਾ ਤੁਸੀਂ ਪਾਣੀ ਵੀ ਲੈ ਸਕਦੇ ਆ ਤੇ ਪਾਊਡਰ ਬਣਾ ਕੇ ਇਹਨੂੰ ਖਾ ਸਕਦੇ ਹੋ। ਤੇ ਇਹ ਜ਼ਰੂਰ ਆ ਜਿਹੜਾ ਲੇਡੀਜ਼ ਨੂੰ ਖਾਸ ਕਰਕੇ ਜਿਹੜਾ ਲੈਣਾ ਚਾਹੀਦਾ। ਹੁਣ ਇਹਨੂੰ 2 ਮਿੰਟ ਜਿਹੜਾ ਆਪਾਂ ਉਬਾਲਣਾ ਤੇ ਫਿਰ ਜਿਹੜਾ ਇਹਨੂੰ ਚੰਗੀ ਤਰ੍ਹਾਂ ਪੁਣ ਲੈਣਾ। ਬਿਲਕੁਲ ਹੀ homemade ਆ ਜਿਹੜੀ ਗਰੀਨ ਟੀ ਆਪਣੀ ਇਹ ਤਿਆਰ ਹੋ ਗਈ ਆ। ਬਹੁਤ ਹੀ ਟੇਸਟੀ ਹੈ। ਇਹਦੇ ਵਿੱਚ ਤੁਸੀਂ ਨਮਕ ਵੀ ਪਾ ਸਕਦੇ ਆ, ਜੇ ਤੁਸੀਂ ਚਾਹੋ ਥੋੜ੍ਹਾ ਜਿਹਾ ਕਾਲਾ ਨਮਕ, ਨਿੰਬੂ ਵੀ ਪਾ ਸਕਦੇ ਆ। ਵੈਸੇ ਹੀ ਇਹਦਾ ਟੇਸਟ ਆ ਜਿਹੜਾ ਬਹੁਤ ਵਧੀਆ ਤੇ ਬਹੁਤ ਗੁਣਕਾਰੀ।
ਇਹਦੇ ਨਾਲ ਆਲਸ ਨਹੀਂ ਆਉਂਦਾ, ਬਿਮਾਰੀਆਂ ਨਾਲ ਲੜਨ ਦੀ ਸਰੀਰ ਦੀ ਜਿਹੜੀ ਸ਼ਕਤੀ ਆ ਉਹ ਵੱਧ ਜਾਂਦੀ ਹੈ। ਬਹੁਤ ਵਧੀਆ ਚੀਜ਼।